ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੀਆਂ ਭੈਣਾਂ। ਤੇ ਭੈਣਾਂ ਨੂੰ ਇੱਕ ਆਪਾਂ ਰਿਕੁਐਸਟ ਰੋਜ਼ ਕਰਦੇ ਆਂਗੇ ਵੀ ਰੇਟ ਆਪਾਂ ਵੀਡੀਓ ਦੇ ਵਿੱਚ ਦੱਸੇ ਹੁੰਦੇ ਆ, ਪੂਰੀ ਵੀਡੀਓ ਦੇਖਿਆ ਕਰੋ, ਸਕਿੱਪ ਕਰਕੇ ਵੀਡੀਓ ਨਾ ਦੇਖਿਆ ਕਰੋ, ਗੱਲਬਾਤ ਪੂਰੀ ਸੁਣਿਆ ਕਰੋ। ਰੇੜੀ ਆਪਾਂ ਸਾਰੇ ਸੂਟਾਂ ਦੇ ਰੇਟ ਵਿੱਚ ਹੀ ਦੱਸਦੇ ਆਂਗੇ ਵੀਡੀਓ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਗਰਮੀ ਦੀ ਵੈਰਾਈਟੀ ਆ ਗਈ ਹੈ। ਤੇ ਇੱਕ ਉਹਨਾਂ ਲੋਕਾਂ ਤੋਂ ਬਚੋ, ਭੈਣਾਂ ਨੂੰ ਆਪਾਂ ਕਹਿੰਦੇ ਆਂਗੇ ਵੀ ਜਿਹੜੇ ਆਪਾਂ ਭੈਣਾਂ ਵੀਡੀਓ ਦੇਖਦੀਆਂ ਰਹਿੰਦੀਆਂ ਯੂਟਿਊਬ ਤੇ, ਤੇ ਦੁਕਾਨਾਂ ਵਾਲੇ ਵੀਡੀਓ ਪਾਉਂਦੇ ਆ ਵੀ ਸੇਲਾਂ ਦੀਆਂ ਸਸਤੀਆਂ, ਉਹ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ। ਆਪਾਂ ਅੱਜ ਤਾਂ ਕਰਕੇ ਬੋਲੇ ਇਹ ਗੱਲ ਵੀ ਭੈਣੇ ਸਾਨੂੰ ਕੱਪੜਾ ਨਹੀਂ ਸਹੀ ਮਿਲਿਆ, ਕੱਪੜਾ ਪੂਰਾ ਨਹੀਂ ਮਿਲਿਆ ਜਾਂ ਮਿਲਿਆ ਹੀ ਨਹੀਂਗਾ, ਪੇਮੈਂਟ ਕਰਤੀ। ਤੇ ਉਸ ਚੀਜ਼ ਤੋਂ ਤੁਸੀਂ ਲਾਲਚ ਦੇ ਵਿੱਚ ਆ ਕੇ ਪੇਮੈਂਟ ਕਰ ਦਿੰਦੇ ਹੋਗੇ। ਤੇ ਆਪਾਂ ਨੂੰ ਭੈਣਾਂ ਸੀਓਡੀ ਬਾਰੇ ਪੁੱਛਦੀਆਂ, ਸੀਓਡੀ ਆਪਣੇ ਕੋਲੇ ਅਵੇਲੇਬਲ ਨਹੀਂ ਹੈਗੀ ਤੇ ਕੈਸ਼ ਔਨ ਡਿਲੀਵਰੀ ਆਪਾਂ ਕਰਦੇ ਨਹੀਂ ਜੀ, ਤੇ ਪੇਮੈਂਟ ਆਪਣੀ ਆਨਲਾਈਨ ਰਹੇਗੀ। ਪਰ ਭੈਣਾਂ ਬੇਫਿਕਰ ਹੋ ਕੇ ਪੇਮੈਂਟ ਕਰਕੇ ਆਪਣੇ ਸੂਟ ਬੁੱਕ ਕਰ ਸਕਦੀਆਂ ਜੀ। ਤੇ ਆਪਾਂ ਘਰੇ ਡੇਲੀ ਵੇਅਰ ਸੂਟ ਲੈ ਕੇ ਆਏ ਆ ਜੀ, ਡੇਲੀ ਵੇਅਰ ਚ ਪਾਉਣ ਵਾਲੇ। ਇਹ ਕਾਟਨ ਦੇ ਸੂਟ ਰਹਿਣਗੇ, ਕੈਮਰਿਕ ਕਾਟਨ ਦੇ ਸੂਟ ਹੈ ਜੀ, ਪਿਓਰ ਵਾਲੇ, ਵਧੀਆ ਵਾਲੇ, ਤੇ ਬਿਲਕੁਲ ਸੌਫਟ ਕੱਪੜਾ ਹੈ। ਜਿੰਨਾ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਵੀ ਸੁੱਚੇ ਤੰਦ ਵਾਲਾ ਕੱਪੜਾ ਨਹੀਂ ਪੈਂਦਾ, ਤੇ ਆਪਾਂ ਬਿਲਕੁਲ ਵੀ ਨਹੀਂ ਦੇਣਾ ਉਹ। ਲਾਲਚ ਵਿੱਚ ਨਾ ਆਇਆ ਕਰੋ, ਭੈਣਾਂ ਨੂੰ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਬਾਰ-ਬਾਰ। ਤੇ ਪਿਓਰ ਦੀਆਂ ਚੀਜ਼ਾਂ ਪਿਓਰ ਦੀਆਂ ਹੀ ਹੁੰਦੀਆਂ ਜੀ, ਤੇ ਬਿਲਕੁਲ ਸੌਫਟ ਕੱਪੜਾ, ਪਿਓਰ ਕਾਟਨ ਹੈ। ਤੇ ਦੋ ਦੋ ਸੂਟ ਰਹਿਣਗੇ ਜੀ ਇੱਕ ਇੱਕ ਰੰਗ ਦੇ। ਤੇ ਪਿੰਕ ਕਲਰ ਹੈ, ਬਹੁਤ ਹੀ ਪਿਆਰਾ ਬਰੀਕ ਪ੍ਰਿੰਟ ਹੈ। ਜਿਹੜੀਆਂ ਭੈਣਾਂ ਨੂੰ ਬਰੀਕ ਪ੍ਰਿੰਟ ਪਸੰਦ ਹੈ ਨਾ, ਬਿਲਕੁਲ ਬਰੀਕ ਪ੍ਰਿੰਟ ਹੈ ਜੀ। ਇਹ ਮੀਂਹ ਕਣੀ ਜੀ ਦਾ ਕੋਈ ਡਾਟਸ ਨਹੀਂ ਹੈਗੇ, ਜਿਵੇਂ ਕਣੀਆਂ ਦੀਆਂ ਬੂੰਦਾਂ ਹੁੰਦੀਆਂ ਇਸ ਤਰ੍ਹਾਂ ਬਰੀਕ ਬਰੀਕ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ। ਤੇ ਜਿਨ੍ਹਾਂ ਭੈਣਾਂ ਨੇ ਇੱਕ ਨਾਲ ਦੇ ਦੋ ਸੂਟ ਲੈਣੇ, ਤੁਸੀਂ ਦੋ ਵੀ ਲੈ ਸਕਦੇ ਹੋ ਜੀ। ਆਪਾਂ ਡਿਜ਼ਾਈਨ ਘੱਟ ਦਿਖਾਵਾਂਗੇ ਤੇ ਸੂਟ ਦੋ ਦੋ ਰਹਿਣਗੇ ਜੀ ਸਾਰੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਮੈਸੇਜ ਕਰਨਾ ਜੀ। ਤੇ ਰੇਟ ਰਹਿਣਾ ਜੀ ਪੰਜ ਸੌ ਰੁਪਇਆ ਸੂਟ ਦਾ, ਤੇ ਫ੍ਰੀ ਆਪਾਂ ਸ਼ਿਪਿੰਗ ਦੇਣੀ ਹੈ। ਫ੍ਰੀ ਸ਼ਿਪਿੰਗ ਦੇ ਨਾਲ ਪੰਜ ਸੌ ਰੁਪਇਆ ਰੇਟ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਕੱਪੜਾ ਵੀ ਬਹੁਤ ਹੀ ਸੌਫਟ ਹੈ। ਇਹ ਅਗਲਾ ਆ ਗਿਆ ਜੀ ਬਲੂ ਕਲਰ ਦਾ ਸੂਟ।
ਉਹਦੇ ਨਾਲ ਦਾ ਹੀ ਆ ਗਿਆ ਜੀ, ਸੇਮ ਪਿੰਕ ਦੇ ਨਾਲ ਦਾ ਪ੍ਰਿੰਟ ਆ ਗਿਆ ਕਣੀਆਂ ਦਾ, ਬਰੀਕ ਬਰੀਕ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਤੇ ਇਹਨੂੰ ਲੈਸ ਲਾ ਕੇ ਤੁਸੀਂ ਡਿਜ਼ਾਈਨ ਕਰਕੇ ਬਹੁਤ ਸੋਹਣੇ ਸੂਟ ਬਣਾ ਸਕਦੇ ਹੋ ਬਾਹਰ ਅੰਦਰ ਵਾਸਤੇ। ਬਹੁਤ ਹੀ ਸੋਹਣੇ ਲੱਗਣੇ ਆ ਸੂਟ, ਕੱਪੜਾ ਬਹੁਤ ਹੀ ਪਿਆਰਾ ਹੈ। ਪੰਜ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਪਿਓਰ ਕੈਮਰਿਕ ਕਾਟਨ ਦੇ ਸੂਟ ਹੈ ਜੀ, ਉਹ ਵਾਲੀ ਕਾਟਨ ਵੀ ਨਹੀਂ ਹੈਗੀ ਵੀ ਜਿਹੜੇ ਫਟ ਜਾਂਦੇ ਆ। ਇਹ ਹੰਢਣਸਾਰ ਕੱਪੜਾ ਹੁੰਦਾ ਜੀ ਕੈਮਰਿਕ ਕਾਟਨ, ਘਰੇ ਪਾਉਣ ਵਾਸਤੇ ਬਹੁਤ ਹੀ ਸੋਹਣੇ ਸੂਟ ਬਣਦੇ ਆ ਜੀ। ਪੰਜ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ ਸਾਨੂੰ। ਤੇ ਇਹ ਆ ਗਿਆ ਜੀ ਜੈਪੁਰੀ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ ਜੀ, ਬਹੁਤ ਹੀ ਪਿਆਰਾ। ਤੇ ਧਿਆਨ ਨਾਲ ਭੈਣਾਂ ਦੇਖ ਲੈਣ, ਇਹ ਬਣੇ ਹੋਏ ਆ ਜੀ ਵਿੱਚ ਮੋਰਨੀਆਂ ਦਾ ਪ੍ਰਿੰਟ, ਬਹੁਤ ਹੀ ਪਿਆਰਾ ਇਹ ਮੋਰਨੀਆਂ ਦਾ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹਾ। ਤੇ ਉੱਪਰ ਨਹੀਂ ਹੈਗਾ ਪ੍ਰਿੰਟ, ਲਹਿਣ ਵਾਲਾ ਨਹੀਂ ਹੈਗਾ ਬਿਲਕੁਲ ਵੀ। ਇਹ ਬੈਕ ਸਾਈਡ ਵੀ ਚੈੱਕ ਕਰ ਸਕਦੇ ਹੋ ਤੁਸੀਂ, ਸੇਮ ਹੀ ਪ੍ਰਿੰਟ ਬੈਕ ਸਾਈਡ ਵੀ ਹੈ। ਕਈ ਵਾਰੀ ਭੈਣਾਂ ਨੂੰ ਇਹ ਵਹਿਮ ਹੁੰਦਾ ਵੀ ਇਹ ਉੱਤੇ ਉੱਤੇ ਪ੍ਰਿੰਟ ਬਣਿਆ ਹੋਊ, ਛਾਪਾ ਹੋਊਗਾ, ਲਹਿ ਜੂਗਾ। ਇਹ ਲਹਿਣ ਵਾਲਾ ਪ੍ਰਿੰਟ ਨਹੀਂ ਹੈਗਾ। ਮਿਲ ਮੇਡ ਚੀਜ਼ਾਂ ਜੀ, ਬਹੁਤ ਹੀ ਸੋਹਣੀਆਂ, ਬਹੁਤ ਹੀ ਸੌਫਟ ਕੱਪੜਾ, ਫਰੋਜ਼ੀ ਕਲਰ ਦਾ ਮੋਰਨੀਆਂ ਵਾਲਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਪੰਜ ਸੌ ਰੁਪਇਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਗ੍ਰੀਨ, ਬਹੁਤ ਹੀ ਪਿਆਰਾ ਕਲਰ ਹੈ ਇਹ। ਇਹ ਗ੍ਰੀਨ ਡਾਰਕ ਨਹੀਂ ਹੈਗਾ, ਕੰਚਈ ਰੰਗ ਦੇ ਵਿੱਚ ਗ੍ਰੀਨ ਆ ਗਿਆ ਜੀ, ਸੀ ਗ੍ਰੀਨ ਕਹਿ ਸਕਦੇ ਹਾਂ ਆਪਾਂ। ਇਹ ਵੀ ਮੋਰਨੀਆਂ ਵਾਲਾ ਪ੍ਰਿੰਟ ਹੈ, ਬਹੁਤ ਹੀ ਸੋਹਣਾ। ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਸੇਮ ਪ੍ਰਿੰਟ ਬੈਕ ਸਾਈਡ ਤੇ ਆਇਆ ਹੋਇਆ ਹੈ। ਇਹ ਲਹਿਣ ਵਾਲਾ ਪ੍ਰਿੰਟ ਬਿਲਕੁਲ ਵੀ ਨਹੀਂ ਹੈਗਾ, ਕੋਈ ਉੱਤੇ ਛਾਪਾ ਨਹੀਂ ਹੈਗਾ, ਪੱਕਾ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ ਜਿਹਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਰੇਟ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਆ ਗਿਆ ਜੀ ਬਲੈਕ ਕਲਰ ਦਾ ਸੂਟ। ਬਲੈਕ ਆਪਾਂ ਸਾਰੇ ਪ੍ਰਿੰਟ ਸੂਟਾਂ ਦੇ ਵਿੱਚ ਲੈ ਕੇ ਆਉਣੇ ਆ, ਕਿਉਂਕਿ ਬਲੈਕ ਕਲਰ ਦੀ ਭੈਣਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਵਾਈਟ ਔਰ ਬਲੈਕ ਇਹ ਮੈਚਿੰਗ ਸੂਟ ਆਏਗਾ। ਇਹ ਸ਼ਰਟ ਦਾ ਆ ਗਿਆ ਜੀ ਪੀਸ ਤੇ ਇਹ ਆ ਗਿਆ ਸਲਵਾਰ। ਦੋ ਦੋ ਸੂਟ ਰਹਿਣਗੇ ਸਾਰੇ, ਜਿਨ੍ਹਾਂ ਨੇ ਇੱਕ ਨਾਲ ਦੇ ਦੋ ਸੂਟ ਲੈਣੇ ਉਹ ਵੀ ਲੈ ਸਕਦੇ ਆ। ਬਹੁਤ ਹੀ ਸੌਫਟ ਕੱਪੜਾ ਹੈ। ਇਹ ਲਾਈਨਾਂ ਵਾਲੀ ਸਲਵਾਰ ਆਏਗੀ, ਮੈਚਿੰਗ ਸੂਟ ਆਏਗਾ, ਬਹੁਤ ਹੀ ਸੋਹਣਾ। ਇਹ ਇਸ ਤਰ੍ਹਾਂ ਮੈਚਿੰਗ ਆਏਗੀ ਜੀ। ਇੱਕ ਨਾਲ ਦੇ ਦੋ ਸੂਟ ਲੈ ਸਕਦੇ ਹੋ ਤੁਸੀਂ। ਪੰਜ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਆਰਡਰ ਕਰਿਆ ਕਰੋ ਜੀ। ਤੇ ਇਹ ਆਪਾਂ ਜਿਹੜੇ ਪਹਿਲਾਂ ਵੀਡੀਓ 'ਚ ਦਿਖਾਏ ਆ ਸੂਟ ਉਹੀ ਹੈ ਜੀ। ਤੇ ਇਹ ਸਾਡੀ ਭੈਣ ਨੇ ਆਪਣੇ ਤੋਂ ਲਏ ਹੈਗੇ, ਭੈਣ ਪਿਛਲੇ ਸਾਲ ਦੇ ਆਪਣੇ ਨਾਲ ਜੁੜੇ ਹੋਏ, ਉਹ ਆਪਣੇ ਤੋਂ ਹੀ ਸੂਟ ਲੈਂਦੇ ਹੈਗੇ ਸਾਰੇ, ਘਰੇ ਪਾਉਣ ਵਾਲੇ ਵੀ ਤੇ ਵਰਕ ਵਾਲੇ ਵੀ ਤਿਆਰ ਕਰਵਾਉਂਦੇ ਆਪਣੇ ਤੋਂ। ਤੇ ਇਹ ਆਪਾਂ ਤਾਂ ਦਿਖਾ ਰਹੇ ਹਾਂ ਭੈਣਾਂ ਨੂੰ, ਇਹ ਅੱਜ ਆਪਾਂ ਡਿਲੀਵਰ ਕਰਨੇ ਆ ਜੀ ਦੋਨੋਂ ਸੂਟ।
ਤੇ ਭੈਣਾਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਦੇ ਸਕਦੀਆਂ। ਚਲੋ ਜਿਹੜੀਆਂ ਭੈਣਾਂ ਤਾਂ ਆਪਣੇ ਨਾਲ ਜੁੜੀਆਂ ਉਹਨਾਂ ਨੂੰ ਤਾਂ ਪਤਾ ਹੈ, ਤੇ ਨਵਿਆਂ ਨੂੰ ਥੋੜਾ ਡਰ ਹੁੰਦਾ ਵੀ ਕੋਈ ਸਾਡੇ ਨਾਲ ਠੱਗੀ ਨਾ ਹੋ ਜੇ, ਕੋਈ ਸਾਡੀ ਪੇਮੈਂਟ ਐਵੇਂ ਨਾ ਚਲੀ ਜਾਵੇ, ਜਾਂ ਕੈਸ਼ ਔਨ ਡਿਲੀਵਰੀ ਮੰਗਦੀਆਂ ਭੈਣਾਂ ਵੀ ਸਾਡੇ ਨਾਲ ਧੋਖਾ ਨਾ ਹੋ ਜੇ। ਤੇ ਆਪਾਂ ਭੈਣਾਂ ਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਵੀ ਕੋਈ ਧੋਖਾਧੜੀ ਵਾਲਾ ਕੰਮ ਨਹੀਂ ਹੈਗਾ ਆਪਣਾ, ਤੇ ਬਿਲਕੁਲ ਆਪਾਂ ਸਹੀ ਕੰਮ ਕਰ ਰਹੇ ਹਾਂ ਜੀ। ਤੇ ਡਾਕ ਰਾਹੀਂ ਆਪਾਂ ਪਾਰਸਲ ਲਾਉਣੇ ਹੈਗੇ, ਤੇ ਛੇਤੀ ਤੋਂ ਛੇਤੀ ਭੈਣਾਂ ਕੋਲੇ ਪਾਰਸਲ ਪਹੁੰਚ ਵੀ ਰਹੇ ਆ ਆਪਣੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਗੇ ਤੋਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ ਹੈ ਤੁਹਾਨੂੰ, ਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਤੁਸੀਂ ਲਾਈਕ ਕਰਨ ਵਿੱਚ ਬਹੁਤ ਕਿਰਸ ਕਰਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਸਾਰੀਆਂ ਭੈਣਾਂ ਦਾ ਫਾਇਦਾ ਹੋ ਸਕੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ ਹੈ ਜੀ, thank you.